ਵਾਰਡ ਨੰਬਰ 9 ਤੋਂ ਵੰਦਨਾ ਤੁਲਸੀ ਨੇ ਨਾਮਜ਼ਦਗੀ ਪੱਤਰ ਭਰਿਆ, ਸਮਰਥਕਾਂ ਵਿੱਚ ਭਾਰੀ ਖੁਸ਼ੀ ਦੀ ਲਹਿਰ। ਵਾਰਡ ਨੰਬਰ 9 ਦੇ ਵੋਟਰਾਂ ਦੀ ਪਹਿਲੀ ਪਸੰਦ ਬਣ ਕੇ ਉੱਭਰੇ ਵੰਦਨਾ ਤੁਲਸੀ। ਮੇਰਾ ਵਾਰਡ ਮੇਰਾ ਪਰਿਵਾਰ, ਪੂਰੀ ਮਿਹਨਤ ਤੇ ਲਗਨ ਨਾਲ ਵਾਰਡ ਵਾਸੀਆਂ ਲਈ ਕਰਾਂਗੀ ਕੰਮ, ਵੰਦਨਾ ਤੁਲਸੀ। ਹਰੇਕ ਵਰਗ ਤੋਂ ਮਿਲ ਰਿਹਾ ਪੂਰਾ ਆਸ਼ੀਰਵਾਦ ਤੇ ਸਮਰਥਨ, ਵਿੱਕੀ ਤੁਲਸੀ। ਸਮਾਜ ਸੇਵੀ ਪਰਿਵਾਰ ਤੇ ਆਪ ਦੇ ਸੀਨੀਅਰ ਆਗੂ ਵਿੱਕੀ ਤੁਲਸੀ ਹੋਰਾਂ ਦੀ ਸੁਪਤਨੀ ਵੰਦਨਾ ਤੁਲਸੀ ਨੇ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ, ਜਿਸ ਨਾਲ ਉਹਨਾਂ ਦੇ ਸਮਰਥਕਾਂ ਵਿੱਚ ਭਾਰੀ ਖੁਸ਼ੀ ਦੀ ਲਹਿਰ ਫੈਲ ਗਈ ਤੇ ਵਾਰਡ ਨੰਬਰ 9 ਦੇ ਵੋਟਰਾਂ ਦੀ ਪਹਿਲੀ ਪਸੰਦ ਬਣ ਕੇ ਉੱਭਰੇ ਹਨ ਵੰਦਨਾ ਤੁਲਸੀ। ਨਾਮਜ਼ਦਗੀ ਪੱਤਰ ਦਾਖਲ ਕਰਨ ਉਪਰੰਤ ਵੰਦਨਾ ਤੁਲਸੀ ਨੇ ਵਾਰਡ ਦੇ ਲੋਕਾਂ ਨਾਲ ਬੈਠਕਾਂ ਕੀਤੀਆਂ। ਉਹਨਾਂ ਬੜੀ ਵਿਨਮਰਤਾ ਨਾਲ ਕਿਹਾ ਕਿ ਉਹ ਸਿਰਫ ਸੇਵਾ ਭਾਵ ਦੇ ਫਲਸਫੇ ਨਾਲ ਹਲਕਾ ਵਿਧਾਇਕ ਰਮਨ ਅਰੋੜਾ ਹੋਰਾਂ ਦੇ ਆਸ਼ੀਰਵਾਦ ਤੇ ਸਹਿਯੋਗ ਨਾਲ ਵਾਰਡ ਨੰਬਰ 9 ਦੀ ਕਾਇਆ ਕਲਪ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਣਗੇ। ਜਿੱਥੇ ਜਿੱਥੇ ਵੀ ਵੰਦਨਾ ਤੁਲਸੀ ਪੁੱਜੇ, ਪੂਰੇ ਵਾਰਡ ਵਾਸੀਆਂ ਦਾ ਭਰਪੂਰ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ ਹੈ ਤੇ ਇਸ ਵਾਰ ਉਹ ਵਿਰੋਧੀ ਉਮੀਦਵਾਰਾਂ ਨੂੰ ਮਾਤ ਦੇ ਕੇ ਕੌਂਸਲਰ ਬਣਨਗੇ। ਆਪ ਦੀ ਪੰਜਾਬ ਵਿੱਚ ਸਰਕਾਰ ਹੋਣ ਕਾਰਨ ਵੀ ਵਾਰਡ ਵਾਸੀਆਂ ਦਾ ਰੁਝਾਨ ਆਪ ਉਮੀਦਵਾਰ ਵੱਲ ਵੱਧ ਹੈ। ਵਿੱਕੀ ਤੁਲਸੀ ਨੇ ਕਿਹਾ ਕਿ ਵੰਦਨਾ ਤੁਲਸੀ ਨੂੰ ਹਰੇਕ ਵਰਗ ਤੋਂ ਭਰਪੂਰ ਪਿਆਰ, ਸਹਿਯੋਗ ਤੇ ਸਮਰਥਨ ਮਿਲ ਰਿਹਾ ਹੈ। ਵੰਦਨਾ ਤੁਲਸੀ ਹੋਰਾਂ ਆਖਿਆ ਕਿ ਮੇਰਾ ਵਾਰਡ ਮੇਰਾ ਪਰਿਵਾਰ ਹੈ ਤੇ ਉਹ ਪੂਰੀ ਲਗਨ ਤੇ ਮਿਹਨਤ ਨਾਲ ਵਾਰਡ ਵਾਸੀਆਂ ਲਈ ਕੰਮ ਕਰਨਗੇ।